ਅੱਜ ਤੇੰਮੇ ਵਾਰੀ ਰਿਕਵੈਸਟ ਪਾ ਦਿੱਤੀ ਕਿ ਪਲੀਜ਼ ਸਰ ਸਾਡੇ ਬੱਚੇ ਅੰਦਰ ਭੁੱਖੇ ਪਾਣੇ ਖੜੇ ਆ ਰਾਤ ਦੇ ਵੀ ਸਾਡੇ ਬੱਚੇ ਉੱਥੇ ਆ ਉਹਨਾਂ ਨੇ ਕੁਝ ਨਹੀਂ ਕਰਦੇ 14-1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕਵੈਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ ਹਰ ਬੱਚੇ ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ ਅਸੀਂ ਉੱਥੇ ਕਾਲ ਕੀਤੀ ਕਹਿੰਦੇ ਤੁਹਾਡੀ ਰਿਕਵੈਸਟ ਪਾਤੀ ਆ ਕਿਸੇ ਦਾ ਬੱਚਾ ਜੋ ਦਾ 1500 ਬੱਚਾ ਜਿਹੜਾ ਸਾਡੇ ਅੰਦਰ ਖੜਾ ਆ ਅਸੀਂ ਦੱਸੋ ਵੀ ਇਹਨਾਂ ਦੀ ਰਿਕਵੈਸਟ ਨੂੰ ਕੀ ਕਰੀਏ ਅਸੀਂ ਜਿਹੜਾ ਕਿੰਨੇ ਕਿ ਸਰਕਾਰ ਨੂੰ ਪੈਸਾ ਦੇਣ ਦੇ ਇਤਨਾ ਚੰਗਾ ਸੀ ਆਪਣੀਆਂ ਵੋਟਾਂ ਬਣਾਈਏ ਕਮ ਸੇ ਕਮ ਅਸੀਂ ਆਪਣੀ ਪੈੜੀ ਆਪਣੀ ਜ਼ਮੀਨ ਆਪਣੇ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ ਹੁਣ ਅਧਿਕਾਰੀ ਕੋਈ ਪਹੁੰਚਿਆ ਜੇ ਕੋਈ ਅਧਿਕਾਰੀ ਕੋਈ ਅਧਿਕਾਰੀ ਨਹੀਂ ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ ਉੱਥੇ ਸਾਡੇ ਉਹਨਾਂ ਥੋੜੀ ਬੋਦੀ ਸੁਣਵਾਈ ਕੀਤੀ ਆ ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਵੋਟ ਕੋਈ ਅਵੇਲੇਬਲ ਨਹੀਂ ਸਾਨੂੰ ਇਹ ਜ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ ਅਸੀਂ ਇਹਨਾਂ ਦੁਖੀਆਂ ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ ਜਾਂ ਸਾਡੇ ਬੱਚੇ ਸਾਨੂੰ ਦਿੱਤੇ ਜਾਣ ਨਹੀਂ ਤੇ ਸੀ ਇਹ ਸਕੂਲ ਬਿਲਕੁਲ ਇਹਦਾ ਬਾਈਕਟ ਕਰਾਂਗੇ ਅਸੀਂ ਇਹ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ ਕਿੰਨੇ ਬੱਚੇ ਫਸੇ ਆ ਕਿੰਨੇ ਬੱਚੇ ਜਟ 1500 ਬੱਚਾ ਆਵਾ ਤੇ ਸਾਰਾ ਬੱਚਾ ਜਿਹੜਾ ਹੌਸਲ ਤੇ ਕੋਈ ਸਕੂਲ ਦੇ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ ਸਾਡੀ ਸਕੂਲ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਹੂਲਤ ਨਹੀਂ ਆ ਮਾਪਿਆਂ ਦੇ ਕੋਈ ਬੈਲਟ ਆ ਵਾ ਅਗਰ ਪਾਣੀ ਜ਼ਿਆਦਾ ਆ ਜਾਂਦਾ ਬੱਚਿਆਂ ਕੋ ਤਾਂ ਆਪਣੇ ਸੇਫਟੀ ਬੈਲਟ ਵੀ ਨਹੀਂ ਹੈਗੇ ਕਿ ਬੱਚਾ ਅਗਰ ਇਮਾਰਤਾਂ ਵੀ ਤੁਹਾਨੂੰ ਪਤਾ ਹੈ ਕਿੰਦਾਂ ਦੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ ਜੇ ਇਮਾਰਤ ਨੂੰ ਕੁਝ ਹੋ ਜਾਂਦਾ ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋ ਭਗਵੰਤ ਮਾਨ ਸਿਰਫ ਭਗਵੰਤ ਮਾਨ ਕਿਉਂਕਿ ਸਾਰੀ ਜਿੰਨੀ ਪੁਛੀਦਾ ਵਾ ਜੇ ਭਗਵੰਤ ਮਾਨ ਦੀ ਨਗਰ ਆਇਆ ਵਾ ਸਾਰੀ ਫੋਰਸ ਉਹਦੇ ਪਿੱਛੇ ਗਈ ਆ ਡੀਸੀ ਉਹਦੇ ਪਿੱਛੇ ਗਿਆ ਵਾ ਐਸਡੀਐਮ ਉਹਦੇ ਪਿੱਛੇ ਗਿਆ ਵਾ ਅਸੀਂ ਦੋਸਤੋ ਕਿਹਦੇ ਕੋਲ ਜਾਈਏ ਜੇ ਅਸੀਂ ਥਾਣੇ 'ਚ ਜਾਂਦੇ ਆ ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾਨ ਦੀ ਦੇਖ-ਰੇਖ ਵਿੱਚ ਗਿਆ ਵਾ ਤਾਂ ਸਾਡੇ ਬੱਚੇ ਕਿੱਥੇ ਜਾਣ ਅਤੇ ਕਿਤੇ ਸਿਰ ਤੇ ਪਰੌਣ ਬੱਚੇ ਛੱਡੀ ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਨੇ ਆ ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਹੋਏਗੀ ਕੀ ਨਾ ਜੀ ਤੁਹਾਡਾ ਮਨਪ੍ਰੀਤ ਕੌਰ ਜੀ ਕੀ ਨਾ ਜੀ ਬੱਚੇ ਦਾ ਨਾਮ ਸਰ ਜਸਕਿੰਦਰ ਸਿੰਘ ਬੱਚੇ ਦਾ ਨਾਮ ਕੀ ਗੱਲ ਸਰ ਜੀ ਅਸੀਂ ਕਿਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਕੋਈ ਨਹੀਂ ਪਹੁੰਚਿਆ ਸਰ ਠੀਕ ਹੈ ਜੀ ਸਰ ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ ਜਰੂਰ ਆਣਾ ਚਾਹੀਦਾ ਬਹੁਤ ਸਰ ਫੋਨ ਕੀਤੇ ਆਪਾਂ ਡੀਸੀ ਨੂੰ ਵੀ ਫੋਨ ਕੀਤੇ ਆ ਸਾਰਿਆਂ ਨੂੰ ਫੋਨ ਕੀਤੇ ਆ ਸੱਚ ਅੰਡੀਗਰ ਤੱਕ ਫੋਨ ਕੀਤਾ ਵਾ ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ ਤੇ ਦੇਖੇਗੇ ਜੀ ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਦਿੱਤਾ ਗਿਆ ਸੀ ਕਿ ਉਹ ਕੋਈ ਮੈਸੇਜ ਨਹੀਂ ਆਇਆ ਸਰ ਹਨਾ ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ ਲੈ ਜਾਓ ਅਸੀਂ ਮੈਸੇਜ ਹੀ ਢੀਕ ਦੇ ਰਹੇ ਆਂ ਕੋਈ ਉੱਤੇ ਸਕੂਲ ਸਕੂਲ ਦੇ ਵਿੱਚ ਕਿਸੇ ਦਾ ਘੱਲ ਹੋਈ ਹੋਈ ਹੈ ਸਾਡੇ ਮੇਰੀ ਕਿਸੇ ਨਾ ਸਾਹਿਬ ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਹੈ ਟੀਚਰ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਕਾਰਵਾਈ ਕਰਦੇ ਪਏ ਆ ਕਿਸਤੀਆਂ ਆਉਣ ਲੱਗੀਆਂ ਬੱਸਾਂ ਆਉਣ ਲੱਗੀਆਂ ਸਾਰੇ ਇਹੀ ਲਾੜੇ ਲਾਈ ਜਾਂਦੇ ਆ ਬੱਸਾਂ ਆਉਣ ਲੱਗੀਆਂ ਕਿਸਤੀਆਂ ਆਉਣ ਲੱਗੀਆਂ ਆਹੀਂ 에어로ਪਲੇਨਾਂ ਲੱਗੇ ਆਹੀਂ ਬੱਚਿਆਂ ਨੂੰ ਸੇਵ ਕਰ ਲਾਂਗੇ ਪਰ ਸਰ ਅਜੇ ਤੱਕ ਕੁਛ ਨਹੀਂ ਹੋਣ ਲਿਆ ਸਰ ਬਹੁਤ ਥੋੜੇ ਚੰਗ ਹਾਂਜੀ 2 ਕਿਲੋ ਦਾ ਬੱਚਾ ਸਰ ਮੇਰਾ ਬੱਚਾ ਹੁਣ 8ਵੀਂ ਕਲਾਸ ਹੋ ਗਿਆ ਸੇਵੀਂ ਕਲਾਸ ਆਇਆ ਹੀ ਸਰ ਕਦੀ ਇਹਦਾ ਨਹੀਂ ਪ੍ਰੋਬਲਮ ਨਹੀਂ ਆਈ ਹੈ ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ ਬਹੁਤ ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ ਇਹੀ ਗੱਲ ਕਹੀ ਜਾਂਦੇ ਨੇ ਇੱਥੇ ਪਾਣੀ ਨਹੀਂ ਆਇਆ ਹੈਗਾ ਤਾਂ ਦੇ ਦਿਲ ਕਰਦਾ ਬੱਚੇ ਲੈ ਜਾਓ ਨਹੀਂ ਦਿਲ ਕਰਦਾ ਰਹਿਣ ਦੋ ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਉਹ ਖੁਦ ਲੀਵ ਤੇ ਗਈ ਹੋਈ ਹੈ ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ ਉਹ ਕਹਿੰਦੇ ਨੇ 5:30 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਹਾਂ ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਆ ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ ਸਾਡੇ ਬੱਚੇ ਸਾਡੇ ਕੋਲ ਹੁੰਦੇ ਆਪਾਂ ਕਿਸ ਤਰ੍ਹਾਂ ਵੀ ਰੱਖਦੇ ਸੀ ਥਿਸ ਇਜ਼ ਆਲੋ ਤੁਹਾਡੇ ਕੋਲ ਵੀ ਸਾਡੇ ਸਾਰਿਆਂ ਨਾਲ ਵੀਰੇ ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆਂ ਥਾਣੇ ਉਹ ਇਥੋਂ ਵਾਲੇ ਥਾਣੇ ਵਾਲੇ ਕਹਿੰਦੇ ਕੀ ਆਹ ਸਾਡੇ ਹਲਕੇ ਚ ਨਹੀਂ ਪੈਂਦਾ ਧਮੂੜੀ ਜਾ ਕੇ ਕੰਪਲੇਂਟ ਕਰੋ ਧਮੂੜੀ ਵਾਲਿਆਂ ਨੂੰ ਫੋਨ ਕਰਿਆ ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆਂ ਅਸੀਂ ਤੁਹਾਨੂੰ ਕਿਵੇਂ ਬਚਾਈਏ ਅਸੀਂ ਤਾਂ ਇਹ ਮਿਲਣ ਕਰਦੇ ਸਾਡੇ ਬੱਚੇ ਹਨ ਨੂੰ ਮਿਲ ਜਾਣ ਬਸ ਜਿੱਦਾਂ ਹੀ ਹੈ ਘਾਟੇ ਬੱਚੇ ਹਨ ਨੂੰ ਮਿਲਣ ਬਸ ਸਾਡੇ ਕੋਲ ਆ ਜਾ ਸਾਡੇ ਬੱਚੇ ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ